ਸੀਰਤ, ਇੰਨਾ ਹੰਕਾਰ ਨਹੀਂ ਕਰੀਦਾ। ਜੇ ਤੂੰ ਆਪਣੀ ਜਠਾਣੀ ਨੂੰ ਥੋੜ੍ਹੀ ਜਿਹੀ ਇੱਜ਼ਤ ਦੇ ਦੇਵੇਂਗੀ ਤਾਂ ਕੁਝ ਨਹੀਂ ਹੋਵੇਗਾ। ਲੋੜ ਪੈਣ ਤੇ ਪੈਸਾ ਨਹੀਂ, ਚੰਗਾ ਵਿਵਹਾਰ ਹੈ ਜੋ ਕੰਮ ਆਉਂਦਾ ਹੈ। ਤਾਰੋ ਹਮੇਸ਼ਾ ਸੀਰਤ ਨੂੰ ਸਮਝਾਉਂਦੀ ਰਹਿੰਦੀ ਸੀ, ਪਰ ਸੀਰਤ ਨੂੰ ਇਸ ਦੇ ਨਾਲ ਕੋਈ ਫਰਕ ਨਹੀਂ ਪਿਆ। ਉਸ ਨੂੰ ਬਾਹਰ ਜਾ ਕੇ ਕਮਾਈ ਕਰਨ ਅਤੇ ਵੱਡੇ ਘਰ ਦੀ ਧੀ ਹੋਣ ਦਾ ਬਹੁਤ ਮਾਣ ਸੀ ਅਤੇ ਉਹ ਪ੍ਰੀਤ ਭਾਬੀ ਨੂੰ ਨਜ਼ਰਅੰਦਾਜ਼ ਕਰਦੀ ਰਹਿੰਦੀ ਸੀ। ਤਾਰੋ ਦੀ ਵੱਡੀ ਨੂੰਹ ਪ੍ਰੀਤ ਸੁਭਾਅ ਤੋਂ ਬਹੁਤ ਹੀ ਨੇਕ ਸੀ। ਘਰ ਦੀ ਸਾਰੀ ਜ਼ਿੰਮੇਵਾਰੀ ਪ੍ਰੀਤ ਦੇ ਮੋਢਿਆਂ ਤੇ ਸੀ। ਸਹੁਰਾ ਨਹੀਂ ਸੀ, ਇਸ ਦੇ ਲਈ ਗੁਰੀ ਨੇ ਵਿਆਹ ਤੋਂ ਪਹਿਲਾਂ ਹੀ ਕਹਿ ਦਿੱਤਾ ਸੀ, ਪ੍ਰੀਤ ਮੇਰੀ ਮਾਂ ਤੋਂ ਵੱਧ ਕੇ ਕੋਈ ਨਹੀਂ, ਮੇਰੇ ਲਈ ਤੁਸੀਂ ਮੇਰੀ ਮਾਂ ਦੀ ਸੇਵਾ ਕਰਨੀ ਹੈ। ਬਾਪੂ ਜੀ ਦੇ ਜਾਣ ਤੋਂ ਬਾਅਦ ਮਾਂ ਨੇ ਬਹੁਤ ਮਿਹਨਤ ਕਰਕੇ ਪਾਲਿਆ ਸਾਨੂੰ, ਮੇਰੇ ਤੇ ਭਰੋਸਾ ਕਰੋ। ਅੱਜ ਤੋਂ ਉਹ ਮੇਰੀ ਮਾਂ ਹੈ। ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਅਤੇ ਪ੍ਰੀਤ ਨੇ ਹੁਣ ਤੱਕ ਆਪਣਾ ਵਾਅਦਾ ਨਿਭਾਇਆ ਹੈ। ਅਤੇ ਛੋਟੀ ਨੂੰਹ ਸੀਰਤ ਆਧੁਨਿਕ ਵਿਚਾਰਾਂ ਵਾਲੀ ਕੁੜੀ ਸੀ। ਗੁਰੀ ਦੇ ਛੋਟੇ ਭਰਾ ਦੀਪ ਨੇ ਜਦੋਂ ਆਪਣੇ ਨਾਲ ਕੰਮ ਕਰਨ ਵਾਲੀ ਕੁੜੀ ਸੀਰਤ ਨਾਲ ਵਿਆਹ ਕਰਵਾਉਣ ਬਾਰੇ ਘਰ ਕਿਹਾ ਤਾਂ ਸਾਰਿਆਂ ਨੇ ਵਿਆਹ ਲਈ ਹਾਮੀ ਭਰ ਦਿੱਤੀ। ਇਸੇ ਤਰ੍ਹਾਂ ਦੀਪ ਤੇ ਸੀਰਤ ਦਾ ਵਿਆਹ ਹੋ ਗਿਆ। ਤਾਰੋ ਸੋਚਦੀ ਕਿ ਭਾਵੇਂ ਉਸ ਦਾ ਪਤੀ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹੀ ਛੱਡ ਗਿਆ ਸੀ, ਪਰ ਉਸਨੇ ਆਪਣਾ ਫਰਜ਼ ਬਖੂਬੀ ਨਿਭਾਇਆ। ਦੋਵੇਂ ਬੱਚੇ ਵਿਆਹੇ ਗਏ, ਹੁਣ ਸਭ ਕੁਝ ਇਕੱਠੇ ਰਹਿਣਾ ਚਾਹੁੰਦੇ ਸੀ ਸਭ। ਹੋਰ ਕੀ ਚਾਹੀਦਾ ਹੈ? ਸੀਰਤ ਨੂੰ ਆਪਣੀ ਨੌਕਰੀ ਕਰਨ ਤੇ ਬਹੁਤ ਹੀ ਮਾਣ ਸੀ, ਇਸੇ ਲਈ ਉਹ ਘਰ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦੀ ਸੀ। ਤਾਰੋ ਨੇ ਵੀ ਕਈ ਵਾਰ ਟੋਕਿਆ, ਸੀਰਤ, ਪ੍ਰੀਤ ਸਵੇਰੇ ਤੋਂ ਰਸੋਈ ਵਿੱਚ ਇਕੱਲੀ ਹੀ ਕੰਮ ਕਰ ਰਹੀ ਹੈ, ਉਸਦੀ ਥੋੜ੍ਹੀ ਮਦਦ ਕਰਾਇਆ ਕਰ। ਪਰ ਸੀਰਤ ਠੋਕ ਕੇ ਜਵਾਬ ਦਿੰਦੀ, ਮੈਂ ਵੀ ਸਾਰਾ ਦਿਨ ਦਫ਼ਤਰ ਵਿੱਚ ਕੰਮ ਕਰਕੇ ਥੱਕ ਜਾਂਦੀ ਹਾਂ, ਹੁਣ ਮੈਂ ਘਰ ਦਾ ਕੋਈ ਕੰਮ ਨਹੀਂ ਕਰ ਸਕਦੀ। ਅਤੇ ਚੁੱਪਚਾਪ ਆਪਣੀ ਤੇ ਦੀਪ ਦੀ ਰੋਟੀ ਲੈ ਕੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਹਰ ਐਤਵਾਰ ਨੂੰ ਉਹਨਾਂ ਦਾ ਬਾਹਰ ਘੁੰਮਣ ਜਾਣ ਦਾ ਪ੍ਰੋਗਰਾਮ ਹੁੰਦਾ ਹੈ। ਤਾਰੋ ਨੂੰ ਬਹੁਤ ਬੁਰਾ ਲੱਗਦਾ ਹੈ ਕਿ ਮੇਰੀ ਵੱਡੀ ਨੂੰਹ ਦੀਆਂ ਵੀ ਕੁਝ ਇੱਛਾਵਾਂ ਹਨ।
ਗੁਰੀ ਨੇ ਵੀ ਆਪਣੀ ਕੰਮਕਾਰ ਤੋਂ ਵਿਹਲ ਨਹੀਂ ਮਿਲਦੀ। ਮਾਂ, ਤੁਸੀਂ ਫਿਕਰ ਨਾ ਕਰਿਆ ਕਰੋ, ਮੈਂ ਘਰ ਦਾ ਸਾਰਾ ਕੰਮ ਕਰ ਲਿਆ ਕਰੂੰਗੀ। ਸੀਰਤ ਦਫ਼ਤਰ ਵੀ ਕੰਮ ਕਰਕੇ ਥੱਕ ਜਾਂਦੀ ਹੈ। ਉਹ ਠੀਕ ਹੀ ਤਾਂ ਕਹਿੰਦੀ ਹੈ, ਮੈਂ ਤਾਂ ਘਰ ਹੀ ਰਹਿੰਦੀ ਹਾਂ, ਘਰ ਦਾ ਕੰਮ ਤੇ ਕਰ ਹੀ ਸਕਦੀ ਹਾਂ, ਪ੍ਰੀਤ ਨੇ ਆਪਣੀ ਸੱਸ ਤਾਰੋ ਨੂੰ ਕਿਹਾ। ਪ੍ਰੀਤ ਨਹੀਂ ਚਾਹੁੰਦੀ ਸੀ ਕਿ ਉਸ ਦੀ ਵਜ੍ਹਾ ਦੇ ਨਾਲ ਘਰ ਦੇ ਵਿੱਚ ਝਗੜਾ ਹੋਵੇ। ਤੂੰ ਬਹੁਤ ਹੀ ਭੋਲੀ ਹੈ ਪ੍ਰੀਤ ਪੁੱਤ, ਸੀਰਤ ਤੇਰੀ ਮਾਸੂਮੀਅਤ ਦਾ ਫਾਇਦਾ ਉਠਾ ਰਹੀ ਹੈ। ਕੋਈ ਗੱਲ ਨਹੀਂ ਮਾਂ, ਜਿਵੇਂ ਚੱਲ ਰਿਹਾ ਹੈ ਸਭ ਠੀਕ ਹੈ, ਪ੍ਰੀਤ ਨੇ ਤਾਰੋ ਦਾ ਹੱਥ ਫੜ ਕੇ ਕਿਹਾ। ਪਰ ਹੱਦ ਤਾਂ ਉਦੋਂ ਹੋਈ ਜਦੋਂ ਸੀਰਤ ਪ੍ਰੀਤ ਨੂੰ ਗੱਲ-ਗੱਲ ਤੇ ਜਵਾਬ ਦੇਣ ਲੱਗ ਪਈ ਸੀ ਤੇ ਪ੍ਰੀਤ ਉਸ ਦੇ ਮੂੰਹ ਵੱਲ ਦੇਖੀ ਜਾ ਰਹੀ ਜਾਂਦੀ ਸੀ। ਸੀਰਤ ਪਰਿਵਾਰ ਵਿੱਚ ਸਭ ਨਾਲ ਲੈ ਕੇ ਚੱਲਣਾ ਚਾਹੁੰਦੀ ਸੀ। ਰੱਬ ਨਾ ਕਰੇ ਜੇ ਭਵਿੱਖ ਵਿੱਚ ਕੋਈ ਲੋੜ ਪਈ ਤਾਂ ਆਪਣਾ ਪਰਿਵਾਰ ਹੀ ਕੰਮ ਆਉਂਦਾ ਹੈ। ਤਾਰੋ ਨੇ ਕਿਹਾ, ਮੈਨੂੰ ਕੀ ਲੋੜ ਪਵੇਗੀ ਇਸ ਦੇ ਨਾਲ? ਜੇ ਕੋਈ ਲੋੜ ਪੈ ਵੀ ਗਈ ਤਾਂ ਮੈਂ ਆਪਣੀ ਮਾਂ ਨੂੰ ਬੁਲਾ ਲਵਾਂਗੀ। ਤੁਹਾਨੂੰ ਮੇਰੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਸੀਰਤ ਨੇ ਬੜੇ ਘਮੰਡ ਭਰੇ ਲਿਹਾਜ਼ੇ ਨਾਲ ਜਵਾਬ ਦਿੱਤਾ। ਕੁਝ ਦਿਨਾਂ ਬਾਅਦ ਸੀਰਤ ਦੇ ਪ੍ਰੈਗਨੈਂਟ ਹੋਣ ਦਾ ਪਤਾ ਲੱਗਿਆ। ਘਰ ਦੇ ਵਿੱਚ ਸਾਰੇ ਬਹੁਤ ਖੁਸ਼ ਸਨ। ਹੁਣ ਤੇ ਸੀਰਤ ਹੋਰ ਵੀ ਘਮੰਡੀ ਹੁੰਦੀ ਜਾ ਰਹੀ ਸੀ, ਕਿਉਂਕਿ ਪ੍ਰੀਤ ਦੇ ਅਜੇ ਕੋਈ ਔਲਾਦ ਨਹੀਂ ਸੀ। ਹੌਲੀ-ਹੌਲੀ ਡਿਲੀਵਰੀ ਦਾ ਸਮਾਂ ਵੀ ਨੇੜੇ ਆ ਗਿਆ। ਸੀਰਤ ਨੇ ਆਪਣੀ ਮਾਂ ਨੂੰ ਆਪਣੇ ਕੋਲ ਬੁਲਾ ਲਿਆ ਸੀ। ਪਰ ਕਹਿੰਦੇ ਆ ਨਾ, ਇੱਕ ਦਿਨ ਘਮੰਡ ਸਾਰਿਆਂ ਦਾ ਟੁੱਟਦਾ ਹੈ। ਉਧਰੋਂ ਡਿਲੀਵਰੀ ਦੀ ਤਰੀਕ ਸੀ ਤੇ ਦੀਪ ਨੂੰ ਦਫ਼ਤਰ ਦੇ ਕੰਮ ਲਈ ਵਿਦੇਸ਼ ਜਾਣਾ ਪੈ ਗਿਆ ਤੇ ਸੀਰਤ ਦੀ ਮਾਂ ਨੂੰ ਬਹੁਤ ਬੁਖਾਰ ਹੋ ਗਿਆ। ਅਚਾਨਕ ਰਾਤ ਨੂੰ ਸੀਰਤ ਦੀ ਬਹੁਤ ਦਰਦ ਮਹਿਸੂਸ ਹੋਇਆ ਅਤੇ ਉਹ ਰੋਂਦੀ ਹੋਈ ਤਾਰੋ ਨੂੰ ਕਹਿਣ ਲੱਗੀ, ਮੰਮੀ ਜੀ, ਲੱਗਦਾ ਹੈ ਮੈਨੂੰ ਹੁਣੇ ਹਸਪਤਾਲ ਜਾਣਾ ਪਏਗਾ। ਮੇਰੀ ਮਾਂ ਨੂੰ ਬਹੁਤ ਤੇਜ਼ ਬੁਖਾਰ ਹੈ। ਤੁਸੀਂ ਪ੍ਰੀਤ ਭਾਬੀ ਨੂੰ ਬੁਲਾ ਦਿਓ। ਤਾਰੋ ਨੇ ਕਿਹਾ, ਆਪ ਜਾ ਕੇ ਉਹਦੇ ਕਮਰੇ ਦੇ ਬਾਹਰ ਦਰਵਾਜ਼ਾ ਮਾਰ, ਆਵਾਜ਼ ਮਾਰ ਦੇ, ਮੈਂ ਨਹੀਂ ਜਾਣਾ। ਪਰ ਉਦੋਂ ਤੱਕ ਪ੍ਰੀਤ ਆਵਾਜ਼ ਸੁਣ ਕੇ ਬਾਹਰ ਆ ਗਈ ਅਤੇ ਸੀਰਤ ਨੂੰ ਪਰੇਸ਼ਾਨ ਦੇਖ ਕੇ ਕਹਿਣ ਲੱਗੀ, ਸੀਰਤ, ਤੂੰ ਬਿਲਕੁਲ ਵੀ ਚਿੰਤਾ ਨਾ ਕਰ, ਮੈਂ ਤੇਰੇ ਨਾਲ ਹਸਪਤਾਲ ਚੱਲਦੀ ਹਾਂ। ਗੁਰੀ ਨੇ ਗੱਡੀ ਕੱਢੀ ਤੇ ਜਲਦੀ ਹੀ ਉਹ ਹਸਪਤਾਲ ਪਹੁੰਚ ਗਏ। ਪ੍ਰੀਤ ਨੇ ਦੀਪ ਨੂੰ ਵੀ ਫੋਨ ਕਰਕੇ ਹਸਪਤਾਲ ਹੋਣ ਦੀ ਖਬਰ ਦੇ ਦਿੱਤੀ।
ਹਸਪਤਾਲ ਪਹੁੰਚ ਕੇ ਡਾਕਟਰ ਨੇ ਆਪਰੇਸ਼ਨ ਲਈ ਕਿਹਾ, "ਤੁਸੀਂ ਇਹਨਾਂ ਕਾਗਜ਼ਾਂ ਤੇ ਦਸਤਖਤ ਕਰ ਦਿਓ, ਖੂਨ ਦਾ ਵੀ ਇੰਤਜ਼ਾਮ ਕਰੋ।" "ਡਾਕਟਰ ਸਾਹਿਬ, ਤੁਸੀਂ ਮੇਰਾ ਬਲੱਡ ਗਰੁੱਪ ਚੈੱਕ ਕਰੋ," ਪ੍ਰੀਤ ਨੇ ਅੱਗੇ ਹੋ ਕੇ ਕਿਹਾ। ਇਤਫਾਕ ਨਾਲ ਉਸ ਦਾ ਖੂਨ ਸੀਰਤ ਦੇ ਖੂਨ ਨਾਲ ਮੇਲ ਹੋ ਗਿਆ। ਗੁਰੀ ਨੇ ਪੇਪਰਾਂ ਤੇ ਦਸਤਖਤ ਕਰ ਦਿੱਤੇ। ਥੋੜ੍ਹੀ ਹੀ ਦੇਰ ਬਾਅਦ ਨਰਸ ਨੇ ਬੱਚਾ ਹੋਣ ਦੀ ਵਧਾਈ ਦਿੱਤੀ। "ਵਧਾਈਆਂ ਹੋਣ ਤੇ ਗੁੱਡੀਆ ਆਈ ਹੈ, ਗੁੜੀਆ ਆਈ ਹੈ।" ਪ੍ਰੀਤ ਅਤੇ ਗੁਰੀ ਬਹੁਤ ਖੁਸ਼ ਹੋਏ ਤੇ ਰੱਬ ਦਾ ਸ਼ੁਕਰਾਨਾ ਕੀਤਾ। ਸੀਰਤ ਨੂੰ ਜਦੋਂ ਹੋਸ਼ ਆਈ ਤੇ ਉਹ ਬਹੁਤ ਹੀ ਸ਼ਰਮਿੰਦਾ ਸੀ। "ਦੀਦੀ, ਮੈਨੂੰ ਮਾਫ਼ ਕਰ ਦਿਓ। ਸ਼ਾਇਦ ਰੱਬ ਨੇ ਜਾਣ-ਬੁੱਝ ਕੇ ਇਹ ਸਥਿਤੀ ਪੈਦਾ ਕੀਤੀ ਸੀ, ਕਿਉਂਕਿ ਮੈਂ ਬਹੁਤ ਹੰਕਾਰੀ ਹੋ ਗਈ ਸੀ। ਹਰ ਗੱਲ ਤੇ ਤੁਹਾਡੀ ਬੇਇੱਜ਼ਤੀ ਕਰਦੀ ਸੀ। ਰੱਬ ਨੇ ਮੇਰਾ ਹੰਕਾਰ ਤੋੜ ਦਿੱਤਾ ਹੈ, ਪਰ ਮੈਨੂੰ ਯਕੀਨ ਹੈ ਤੁਸੀਂ ਆਪਣੀ ਛੋਟੀ ਭੈਣ ਨੂੰ ਜ਼ਰੂਰ ਮਾਫ਼ ਕਰੋਗੇ।" ਇੰਨਾ ਕਹਿ ਕੇ ਸੀਰਤ ਰੋਣ ਲੱਗ ਪਈ। ਪ੍ਰੀਤ ਅਤੇ ਸੀਰਤ ਨੂੰ ਕਲਾਵੇ ਵਿੱਚ ਲਿਆ ਅਤੇ ਕਹਿਣ ਲੱਗੀ, "ਮੈਂ ਤੈਨੂੰ ਹਮੇਸ਼ਾ ਆਪਣੀ ਛੋਟੀ ਭੈਣ ਸਮਝਿਆ ਹੈ। ਮੈਂ ਕਦੇ ਵੀ ਤੇਰੀ ਗੱਲ ਦਾ ਗੁੱਸਾ ਨਹੀਂ ਕੀਤਾ। ਨਾਲੇ ਹੁਣ ਰੋਣ ਦਾ ਨਹੀਂ, ਹੱਸਣ ਦਾ ਸਮਾਂ ਹੈ। ਮਸਾਂ ਤੇ ਰੱਬ ਨੇ ਇਹ ਘੜੀ ਲਿਆਂਦੀ ਹੈ।" "ਧੰਨਵਾਦ ਦੀਦੀ," ਸੀਰਤ ਨੇ ਕਿਹਾ। ਫਿਰ ਪ੍ਰੀਤ ਗੁਰੀ ਨੂੰ ਕਹਿੰਦੀ ਹੈ, "ਤੁਸੀਂ ਮੰਮੀ ਜੀ ਨੂੰ ਤੇ ਦੀਪ ਨੂੰ ਵੀ ਫੋਨ ਕਰਕੇ ਦੱਸ ਦਿਓ ਖੁਸ਼ਖਬਰੀ ਬਾਰੇ।" ਤੇ ਪ੍ਰੀਤ ਆਪਣੀ ਛੋਟੀ ਪਰੀ ਨਾਲ ਖੇਡਣ ਲੱਗ ਗਈ ਪਈ।